ਬਸ।
ਜਾਂ ਫਿਰ ਗਲਣਗੀਆਂ ਨੇ। ਅੱਛਾ।
ਓ, ਐਡਾ ਨਹੀਂ ਖਾਣਾ, ਨਹੀਂ। ਮੰਮਾ।
ਦੱਸੋ ਕਿਹੜੇ ਸਟਾਈਲ ਦਾ ਪਰੌਂਠਾ ਵਧੀਆ ਲੱਗਿਆ?
ਮੈਨੂੰ ਤਾਂ ਦੋਵੇਂ।
ਤੁਹਾਨੂੰ ਜੀ?
ਵਧੀਆ ਲੱਗੇ, ਪਰ ਮੈਂ ਨਹੀਂ ਖਾਣਾ।
ਚਲੋ, ਇੰਜੋਏ।
ਅੱਧੀ ਤਾਂ ਲੈ ਜਾਓ।
ਪਰੌਂਠਿਆਂ ਦੀ ਧੱਕੇਸ਼ਾਹੀ ਤੋਂ ਬਾਅਦ ਜੀ ਬਸ ਆਪਾਂ ਸ਼ੇਅਰ ਕੀਤਾ ਪਰੌਂਠਾ ਅਤੇ ਬਸ ਜੀ ਇੰਜੋਏ ਕੀਤਾ ਮਾਰਨਿੰਗ ਟਾਈਮ। ਅਤੇ ਬੱਚਿਆਂ ਦਾ ਸਕੂਲ ਦਾ ਜਾਣ ਦਾ ਟਾਈਮ ਹੋ ਗਿਆ ਸੀਗਾ, ਰੈਡੀ ਸੀਗੇ, ਡਰੈਸ ਪਾਈ ਹੋਈ ਸੀਗੀ, ਬਸ ਜੋ ਹੈ ਸਿਰ ਹੀ ਵਾਹੁਣੇ ਸੀਗੇ। ਬਸ ਜੋ ਹੈ ਇਸ ਤਰ੍ਹਾਂ ਹੀ ਗੱਲਾਂ ਆਪਸ 'ਚ ਹੁੰਦੀਆਂ ਰਹੀਆਂ ਅਤੇ ਜੋ ਹੈ ਟਾਈਮ ਸਪੈਂਡ ਹੁੰਦਾ ਰਿਹਾ। ਅਤੇ ਬਸ ਜੀ ਬੱਚੇ ਜੋ ਹੈ ਨਾਸ਼ਤਾ ਕਰ ਰਹੇ ਸੀਗੇ ਅਤੇ ਹਸਬੈਂਡ ਸਾਹਮਣੇ ਕੋਈ ਹਿਸਾਬ ਕਿਤਾਬ ਲੱਗੇ ਹੋਏ ਸੀਗੇ ਮਿਸਤਰੀਆਂ ਦੇ, ਅਤੇ ਬਾਹਰ ਦੀ ਜੋ ਹੈ ਬਾਉਂਡਰੀ ਕਰਨੀ ਹੈ, ਉਸ ਦਾ ਵੀ ਹਿਸਾਬ ਕਿਤਾਬ ਲਾਉਣਾ ਸੀਗਾ। ਬਸ ਜੀ ਇਸ ਤਰ੍ਹਾਂ ਹੀ ਟਾਈਮ ਜੋ ਹੈ ਨਿਕਲਦਾ ਜਾਂਦਾ ਹੈ ਅਤੇ ਜਾਣ ਦਾ ਟਾਈਮ ਹੋ ਗਿਆ ਸਕੂਲ। ਅਤੇ ਤੁਸੀਂ ਵਿਹੜੇ ਦਾ ਹਾਲ ਵੇਖ ਸਕਦੇ ਹੋ ਕਿਵੇਂ ਜੋ ਹੈ ਅਜੇ ਵੀ ਕੰਮ ਚੱਲ ਹੀ ਰਿਹਾ ਹੈ ਅਤੇ ਇੱਟਾਂ ਨੂੰ ਜੋ ਹੈ ਸਵਾਰ ਕੇ ਹੁਣ ਸੈੱਟ ਕਰਨਾ ਹੈ। ਅਤੇ ਇਸ ਤੋਂ ਬਾਅਦ ਜੀ ਆਪਾਂ ਆ ਗਏ ਆਪਣੇ ਬੈਕ ਟੂ ਡਿਊਟੀ। ਅਤੇ ਹੁਣ ਜੋ ਹੈ ਆਪਾਂ ਕਰਨੇ ਨੇ ਕੱਪੜੇ ਧੋਣੇ ਨੇ ਅਤੇ ਜੋ ਹੈ ਬਸ ਜੀ ਲਾਉਂਦੇ ਹਾਂ ਮਸ਼ੀਨ। ਅਤੇ ਇਸ ਤੋਂ ਬਾਅਦ ਜੀ ਅਗਲੀ ਕਾਰਵਾਈ ਆਪਾਂ ਹੁਣ ਕਰਨੀ ਹੀ ਹੈ ਅਤੇ ਇਹੀ ਜੋ ਹੈ ਸਾਰਾ ਦਿਨ ਕੰਮ ਨਹੀਂ ਮੁੱਕਦਾ।
ਤੇ ਮੈਂ ਸਾਰੀਆਂ ਜੋ ਮਿਰਚਾਂ ਨੇ ਇਹ ਸਵਾਰ ਕੇ ਜੋ ਹੈ ਇੱਕ ਕੰਟੇਨਰ 'ਚ ਜੋ ਹੈ ਨੈਪਕਿਨ ਵਿਛਾ ਕੇ ਤੇ ਇਸ 'ਚ ਰੱਖਤਾ ਹੈ, ਜਿਸ ਨਾਲ ਕਿ ਇਹ ਫ੍ਰਿਜ 'ਚ ਫਰੈਸ਼ ਰਹਿਣਗੀਆਂ ਤੇ ਗ੍ਰੀਨ ਰਹਿਣਗੀਆਂ ਤੇ ਸੁੱਕਣਗੀਆਂ ਨਹੀਂ। ਨੈਪਕਿਨ ਜੋ ਹੈ ਹੋਰ ਵਿਛਾਵਾਂਗੇ, ਜਿਸ ਨਾਲ ਕਿ ਇਹ ਵਧੀਆ ਰਹਿਣਗੀਆਂ, ਸਲਾਬ ਨਹੀਂ ਹੋਊਗੀ ਜਾਂ ਫਿਰ ਗਲਣਗੀਆਂ ਨਹੀਂ। ਬਸ ਜੀ ਇਸ ਕੰਟੇਨਰ ਨੂੰ ਹੁਣ ਰੱਖ ਦਾਂਗੇ ਫ੍ਰਿਜ 'ਚ।
ਚਲੋ ਜੀ, ਹੁਣ ਜੋ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ 4 ਟਾਈਪਸ ਆਫ ਗੰਢਾ ਪਰੌਂਠਾ। ਮਤਲਬ ਕਿ ਚਾਰ ਤਰੀਕਿਆਂ ਦੇ ਜੋ ਹੈ ਗੰਢਿਆਂ ਦੇ ਪਰੌਂਠੇ ਮੈਂ ਸ਼ੇਅਰ ਕਰਾਂਗੀ, ਕਿਵੇਂ ਚਾਰ ਤਰੀਕਿਆਂ ਨਾਲ ਅਸੀਂ ਜੋ ਹੈ ਪਰੌਂਠੇ ਬਣਾ ਸਕਦੇ ਹਾਂ।
ਬਹੁਤ ਵਧੀਆ ਬਣਦੇ ਨੇ। ਮੈਂ ਜੋ ਹੈ ਇਹ ਟਰਾਈ ਕੀਤੇ ਨੇ ਅਤੇ ਮੇਰੇ ਲਈ ਤਾਂ ਬਹੁਤ ਹੁਣ ਜੋ ਹੈ ਈਜ਼ੀ ਹੋ ਗਿਆ ਹੈ। ਪਹਿਲਾਂ ਤਾਂ ਮੇਰੇ ਤੋਂ ਬਣਦੇ ਹੀ ਨਹੀਂ ਸੀਗੇ, ਤਾਂ ਜੋ ਹੈ ਕੱਦੂਕਸ ਕਰਕੇ ਬਣਾਉਂਦੇ ਹਾਂ ਤਾਂ ਉਹ ਟੇਸਟ ਨਹੀਂ ਆਉਂਦਾ। ਅਤੇ ਇਸ ਤੋਂ ਬਾਅਦ ਜੀ ਮੈਂ ਇੱਕ ਰੋਟੀ ਜੋ ਹੈ ਗੰਢਿਆਂ ਨੂੰ ਪਾ ਕੇ ਉਸ ਜੋ ਹੈ ਮਸਾਲੇ ਫਿਲ ਕਰਕੇ ਉਸ ਨੂੰ ਜੋ ਹੈ ਹੱਥਾਂ ਨਾਲ ਸੈੱਟ ਕਰਨਾ ਹੈ, ਜਿਸ ਨਾਲ ਕਿ ਇਸ 'ਚ ਹਵਾ ਨਹੀਂ ਬਣਦੀ। ਜਦੋਂ ਆਪਾਂ ਗੰਢੇ ਵਾਲੇ ਪਰੌਂਠੇ ਬਣਦੇ ਹਾਂ ਤਾਂ ਰੋਟੀ ਜੋ ਹੈ ਇੱਕ ਹਵਾ ਜਿਹੀ ਬਣ ਜਾਂਦੀ ਹੈ, ਜਿਸ ਨਾਲ ਕਿ ਪਰੌਂਠਾ ਫਟ ਜਾਂਦਾ ਹੈ। ਅਤੇ ਬਸ ਜੀ ਸਭ ਤੋਂ ਪਹਿਲਾਂ ਹੱਥਾਂ ਨਾਲ ਜੋ ਹੈ ਪੋਲੇ ਪੋਲੇ ਹੱਥਾਂ ਨਾਲ ਜੋ ਆਪਾਂ ਪਰੌਂਠੇ ਨੂੰ ਸੈੱਟ ਕਰ ਲਾਂਗੇ। ਗੰਢੇ ਬਿਲਕੁਲ ਸੈਟਿੰਗ ਹੋਣ ਤੋਂ ਬਾਅਦ ਉਸ ਨੂੰ ਜੋ ਹੈ ਲਾਸਟ 'ਚ ਵੇਲਣਾ ਹੈ ਅਤੇ ਬਸ ਜੀ ਵੇਲ ਕੇ ਜੋ ਹੈ ਤਵੇ 'ਤੇ ਪਾ ਦੇਣਾ ਹੈ ਅਤੇ ਘਿਓ ਲਾ ਕੇ ਇਸ ਨੂੰ ਰਾੜ ਕੇ ਜੋ ਹੈ ਆਪਾਂ ਇੰਜੋਏ ਕਰ ਸਕਦੇ ਹਾਂ ਪਰੌਂਠਾ। ਅਤੇ ਇਸ ਤੋਂ ਬਾਅਦ ਜੀ ਸੈਕਿੰਡ ਟਾਈਪ ਆਫ ਪਰੌਂਠਾ ਜੋ ਹੈ ਉਹ ਕਰਾਂਗੇ ਟਰਾਈ। ਸੈਕਿੰਡ ਟਾਈਪ ਆਫ ਪਰੌਂਠਾ ਜੋ ਕਿ ਤੰਦੂਰ ਵਾਲੇ ਲਾਉਂਦੇ ਨੇ, ਮੈਂ ਕਈ ਵਾਰ ਉਹਨਾਂ ਨੂੰ ਵੇਖਿਆ ਹੈ। ਅਤੇ ਮੈਂ ਸਭ ਤੋਂ ਪਹਿਲਾਂ ਜੀ ਹੱਥਾਂ ਨਾਲ ਹੀ ਰੋਟੀ ਨੂੰ ਜੋ ਹੈ ਬਣਾਇਆ ਅਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਚੱਕਲੇ 'ਤੇ ਹੀ ਗੰਢਿਆਂ ਨੂੰ ਖਿਲਾਰ ਲੈਣਾ ਹੈ ਅਤੇ ਉਸ ਤੋਂ ਬਾਅਦ ਜੀ ਇਸ 'ਚ ਜੋ ਹੈ ਸੁੱਕੇ ਮਸਾਲੇ ਪਾਉਣੇ ਨੇ। ਇਹ ਜੋ ਹੈ ਤੰਦੂਰ ਵਾਲੇ ਇਸ ਤਰੀਕੇ ਨਾਲ ਹੀ ਲਾਉਂਦੇ ਨੇ, ਕਿਉਂਕਿ ਜਦੋਂ ਆਪਾਂ ਭਰ ਕੇ ਤੰਦੂਰ 'ਚ ਲਾਉਂਦੇ ਹਾਂ ਤਾਂ ਉਹ ਟੁੱਟ ਜਾਂਦਾ ਹੈ ਪਰੌਂਠਾ, ਬਟ ਇਸ ਤਰੀਕੇ ਨਾਲ ਜੋ ਹੈ ਪਰੌਂਠਾ ਟੁੱਟਦਾ ਨਹੀਂ। ਅਤੇ ਬਸ ਜੀ ਆਪਾਂ ਹੱਥਾਂ ਨਾਲ ਰੋਟੀ ਬਣਾ ਲਈ ਹੈ ਇੱਕ ਮੋਟੀ ਜਿਹੀ ਅਤੇ ਜੋ ਹੈ ਜੋ ਵੇਲਣੇ 'ਤੇ ਨੇ ਸਾਰੇ ਮਸਾਲੇ ਪਾ ਕੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਰੋਟੀ ਨੂੰ ਪਿਆਜ਼ਾਂ 'ਤੇ ਰੱਖਣਾ ਹੈ ਅਤੇ ਚੰਗੀ ਤਰ੍ਹਾਂ ਹੱਥਾਂ ਨਾਲ ਜੋ ਹੈ ਪ੍ਰੈਸ ਕਰ ਕਰਕੇ ਆਪਾਂ ਨੂੰ ਜੋ ਪਤਾ ਲੱਗ ਜਾਣਾ ਹੈ ਕਿ ਜੋ ਹੈ ਗੰਢੇ ਆਪਾਂ ਨੂੰ ਦਿਖਣ ਲੱਗ ਜਾਣਗੇ। ਜਦੋਂ ਆਪਾਂ ਪ੍ਰੈਸ ਕਰਾਂਗੇ, ਆਪਾਂ ਹੱਥ ਥੋੜ੍ਹਾ ਜਿਹਾ ਜੋ ਹੈ ਸੁੱਕਾ ਆਟਾ ਲਾਵਾਂਗੇ ਅਤੇ ਚੰਗੀ ਤਰ੍ਹਾਂ ਹੱਥਾਂ ਨਾਲ ਇਸ ਨੂੰ ਪ੍ਰੈਸ ਕਰਦੇ ਰਹਾਂਗੇ। ਅਤੇ ਬਸ ਜੀ ਇਹ ਜੋ ਹੈ ਬਿਲਕੁਲ ਜੋ ਪਿਆਜ਼ ਨੇ ਅਤੇ ਗੰਢੇ ਨੇ ਇਹ ਰੋਟੀ ਨਾਲ ਚਿਪਕ ਜਾਣਗੇ। ਅਤੇ ਆਪਾਂ ਜੀ ਬਸ ਜੋ ਹੈ ਇਸ ਨੂੰ ਆਰਾਮ, ਇਹ ਵੇਖ ਸਕਦੇ ਹੋ ਤੁਸੀਂ ਉੱਪਰ ਜੋ ਹੈ ਗੰਢੇ ਨਜ਼ਰ ਆਉਂਦੇ ਨੇ। ਅਤੇ ਆਪਾਂ ਬਸ ਜੀ ਇਹ ਦੇਖੋ, ਆਪਾਂ ਰੋਟੀ ਨੂੰ ਚੱਕ ਕੇ ਹੁਣ ਜੋ ਹੈ ਬਸ ਤਵੇ 'ਤੇ ਜੋ ਹੈ ਗੰਢਿਆਂ ਵਾਲਾ ਪਾਸਾ ਹੈ ਉਸ ਨੂੰ ਪਾਉਣਾ ਹੈ ਅਤੇ ਘਿਓ ਲਾ ਕੇ ਸੈਕਿੰਡ ਟਾਈਪ ਆਫ ਪਰੌਂਠਾ ਜੋ ਹੈ ਆਪਣਾ ਰੈਡੀ ਹੋ ਜਾਣਾ ਹੈ। ਬਸ ਜੀ ਪਰੌਂਠੇ ਨੂੰ ਥੱਲ ਕੇ ਹੁਣ ਜੋ ਹੈ ਘਿਓ ਲਾਵਾਂਗੇ। ਜੇ ਤੰਦੂਰ 'ਤੇ ਲਾਉਣਾ ਹੈ ਤਾਂ ਵੀ ਤੁਸੀਂ ਇਸ ਤਰੀਕੇ ਨਾਲ ਹੀ ਤੰਦੂਰ 'ਤੇ ਵੀ ਲਾ ਸਕਦੇ ਹੋ। ਆਪਾਂ ਜ਼ਰੂਰ ਟਰਾਈ ਕਰਾਂਗੇ ਨੈਕਸਟ ਟਾਈਮ ਜਦੋਂ ਵੀ ਆਪਾਂ ਤੰਦੂਰ। ਥਰਡ ਟਾਈਪ ਆਫ ਪਰੌਂਠਾ ਹੈ ਜੀ, ਆਪਾਂ ਜੋ ਹੈ ਇੱਕ ਪੇੜੇ ਨੂੰ ਥੋੜ੍ਹਾ ਜਿਹਾ ਜੋ ਹੈ ਭੰਨਣਾ ਹੈ ਅਤੇ ਉਸ ਤੋਂ ਬਾਅਦ ਇਸ 'ਚ ਜੋ ਹੈ ਪਿਆਜ਼ ਅਤੇ ਜੋ ਹੈ ਸੁੱਕੇ ਮਸਾਲੇ ਪਾਉਣੇ ਨੇ। ਇਸ 'ਚ ਕੀ ਹੈ, ਪਿਆਜ਼ ਜੋ ਘੱਟ ਪੈਂਦੇ ਨੇ ਅਤੇ ਜੋ ਹੈ ਟੇਸਟੀ ਲੱਗਦਾ ਹੈ, ਬਟ ਇਹ ਫਿਰ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ। ਅਤੇ ਬਸ ਜੀ ਆਪਾਂ ਪੇੜਾ ਬਣਾ ਕੇ ਜੋ ਹੈ, ਤੁਸੀਂ ਵੱਡਾ ਪੇੜਾ ਵੀ ਲੈ ਸਕਦੇ ਹੋ ਅਤੇ ਚੰਗੀ ਤਰ੍ਹਾਂ ਹੱਥਾਂ ਨਾਲ ਹੀ ਇਸ ਨੂੰ ਸੈੱਟ ਕਰਨਾ ਹੈ, ਕਿਉਂਕਿ ਗੰਢੇ ਜੋ ਹੈ ਪਰੌਂਠਾ ਟੁੱਟ ਜਾਂਦਾ ਹੈ ਜੇ ਅਸੀਂ ਇੱਕਦਮ ਵੇਲਦੇ ਹਾਂ। ਅਤੇ ਆਪਾਂ ਜੋ ਹੈ ਹੱਥ ਨਾਲ ਹੀ ਇਸ ਨੂੰ ਸੈੱਟ ਕਰਾਂਗੇ ਅਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਇਸ ਨੂੰ ਫੇਰ ਹੀ ਵੇਲਣਾ ਹੈ। ਅਤੇ ਬਸ ਜੀ ਆਪਾਂ ਜੋ ਹੈ ਇਸ ਨੂੰ ਜੋ ਹੈ ਮੈਂ ਵੇਲਣੇ ਨਾਲ ਨਹੀਂ ਵੇਲਿਆ, ਮੈਂ ਹੱਥਾਂ ਨਾਲ ਹੀ ਸੈੱਟ ਕੀਤਾ ਅਤੇ ਬਸ ਜੀ ਇਹ ਆਪਣਾ ਪਰੌਂਠਾ ਰੈਡੀ ਹੋ।
ਤੇ ਜੀ ਹੁਣ ਲਾਸਟ ਜੋ ਹੈ ਪਰੌਂਠਾ ਟਾਈਪ, ਜੇ ਤੁਸੀਂ ਤਿੰਨੇ ਟਾਈਪ 'ਚ ਫੇਲ ਹੋ ਚੁੱਕੇ ਹੋ ਜਾਂ ਨਹੀਂ ਬਣਿਆ ਤਾਂ ਲਾਸਟ ਤਾਂ ਜ਼ਰੂਰ ਪੱਕਾ ਹੀ ਤੁਸੀਂ ਜੋ ਹੈ ਪਾਸ ਹੋ ਜਾਓਗੇ। ਇਸ 'ਚ ਆਪਾਂ ਜੀ ਜੋ ਦੋ ਰੋਟੀਆਂ ਬਣਾ ਲੈਣੀਆਂ ਨੇ, ਇੱਕ ਰੋਟੀ ਬਣਾ ਕੇ ਉਸ 'ਤੇ ਸਾਰੇ ਗੰਢੇ ਪਾ ਕੇ, ਨੂਣ ਮਿਰਚ ਪਾ ਕੇ ਤੇ ਆਪਾਂ ਜੀ ਦੂਜੀ ਰੋਟੀ ਨੂੰ ਉਸ 'ਤੇ ਰੱਖ ਕੇ ਜੋ ਹੈ ਚੰਗੀ ਤਰ੍ਹਾਂ ਉਸ ਨੂੰ ਪ੍ਰੈਸ ਕਰ ਦਾਂਗੇ, ਸਾਈਡਾਂ ਤੋਂ ਵੀ ਪ੍ਰੈਸ ਕਰ ਦਾਂਗੇ। ਤੇ ਬਸ ਜੀ ਥੋੜ੍ਹੀ ਹੀ ਇਸ ਨੂੰ ਜੋ ਹੈ ਆਪਾਂ ਜੋ ਹੈ ਪ੍ਰੈਸ ਕਰਨਾ ਹੈ। ਤੇ ਬਸ ਜੀ ਇਹ ਪਰੌਂਠਾ ਜੋ ਹੈ ਕੋਈ ਅਣਜਾਣ ਵੀ ਹੋਵੇਗਾ ਤਾਂ ਉਹ ਵੀ ਬਣਾ ਸਕਦਾ ਹੈ, ਬਹੁਤ ਈਜ਼ੀ ਬਣਦਾ ਹੈ। ਬਟ ਇਸ 'ਚ ਜੋ ਹੈ ਆਟਾ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਹੈ ਅਤੇ ਥੋੜ੍ਹਾ ਹੈਵੀ ਜਿਹਾ ਲੱਗਦਾ ਹੈ, ਇਸ ਕਰਕੇ ਮੈਂ ਇਹ ਅਵੋਇਡ ਕਰਦੀ ਹਾਂ। ਬਟ ਤੁਸੀਂ ਜੋ ਹੈ ਫਸਟ ਟਾਈਮ ਬਣਾ ਰਹੇ ਹੋ ਤਾਂ ਟਰਾਈ ਕਰ ਸਕਦੇ ਹੋ। ਬਸ ਜੀ ਇਸ ਨੂੰ ਜੋ ਹੈ ਆਪਾਂ ਚੰਗੀ ਤਰ੍ਹਾਂ ਜੋ ਹੈ ਸੈੱਟ ਕੀਤਾ ਤੇ ਉਸ ਤੋਂ ਬਾਅਦ ਜੀ ਆਪਾਂ ਤਵੇ 'ਤੇ ਪਾ ਦੇਣਾ ਹੈ। ਤੇ ਪਹਿਲਾਂ ਜੋ ਹੈ ਕਈ ਵਾਰ ਅਸੀਂ ਦੇਖਦੇ ਹੁੰਦੇ ਛੋਟੇ ਹੁੰਦੇ, ਨਿੱਕੇ ਹੁੰਦੇ ਜੋ ਹੈ ਦੋ ਪਰਦਿਆਂ ਵਾਲੇ ਪਰੌਂਠੇ ਹੀ ਬਣਦੇ ਹੁੰਦੇ ਸੀ। ਅੱਜ ਕੱਲ੍ਹ ਦਾ ਟਰੈਂਡ ਹੈ ਤੇ ਬਸ ਇੱਕ 'ਚ ਬਣਾਉਂਦੇ ਹਾਂ, ਬਟ ਪਹਿਲਾਂ ਜੋ ਹੈ ਮੰਮੀ ਸਾਡੇ ਬਣਾਉਂਦੇ ਸੀਗੇ ਆਲੂਆਂ ਦੇ ਵੀ ਤੇ ਕਿਸੇ ਵੀ ਚੀਜ਼ ਦੇ ਬਣਾਉਣੇ, ਗੋਭੀ ਦੇ, ਤਾਂ ਉਹ ਦੋ ਪਰਦਿਆਂ ਵਾਲੇ ਹੀ ਬਣਦੇ ਹੁੰਦੇ ਸੀ। ਤੇ ਬਸ ਜੀ ਇਹ ਸੀਗਾ ਤੁਹਾਡੇ ਨਾਲ ਅੱਜ ਗੰਢਿਆਂ ਦੇ ਪਰੌਂਠਿਆਂ ਦੀ ਸ਼ੇਅਰਿੰਗ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਜਿਸ ਦਾ ਨਾਮ ਹੈ ਬਲਜੀਤ ਗੋਲਡੀ ਡੇਲੀ ਬਲੌਗਸ। ਤੁਸੀਂ ਵੇਖਿਆ ਤੇ ਹੁਣ ਜੋ ਹੈ ਮੈਂ ਕਟਿੰਗ ਕਰ ਰਹੀ ਹਾਂ ਸਬਜ਼ੀ, ਤੇ ਅੱਜ ਬਣਾਉਣੇ ਨੇ ਕੱਦੂਆਂ ਦੀ ਸਬਜ਼ੀ ਤੇ ਛੋਲਿਆਂ ਦੀ ਦਾਲ ਪਾ ਕੇ। ਤੇ ਬਸ ਜੋ ਹੈ ਹੁਣ ਬਹੁਤ ਹੋ ਗਏ ਕੱਦੂ, ਤੇ ਹੁਣ ਜੋ ਹੈ ਨਵੀਂ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਾਂਗੇ। ਬਟ ਇਹ ਲਾਸਟ ਸੀਗੇ ਤਾਂ ਇਹ ਤਾਂ ਜੋ ਹੈ ਆਪਾਂ ਫਿਨਿਸ਼ ਕਰਨੇ ਹੀ ਨੇ। ਤੇ ਬਸ ਜੀ ਤੁਸੀਂ ਵੇਖ ਸਕਦੇ ਹੋ ਆਸੇ-ਪਾਸੇ ਦਾ ਵਿਊ, ਤੇ ਆਪਾਂ ਜੋ ਹੈ ਕਰਦੇ ਹਾਂ ਕਟਿੰਗ। ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ।
ਬਸ ਜੀ ਇਸੇ ਤਰ੍ਹਾਂ ਜੋ ਹੈ ਆਪਣਾ ਰੂਟੀਨ ਚੱਲ ਰਿਹਾ ਸੀਗਾ, ਬਸ ਇੰਜੋਏ ਕਰ ਰਹੇ ਸੀਗੇ ਮੌਸਮ ਤੇ ਨਾਲ ਹੀ ਜੋ ਹੈ ਆਪਣਾ ਕੰਮ ਵੀ ਚੱਲੀ ਜਾਂਦਾ ਸੀ। ਤੇ ਉੱਧਰ ਜੋ ਹੈ ਮਿਸਤਰੀਆਂ ਨੂੰ ਚਾਹ ਚੂਹ ਫੜਾ ਕੇ ਉਹਨਾਂ ਦੇ ਭਾਂਡੇ ਸਾਂਭਣੇ ਤੇ ਜੋ ਹੈ ਪਾਣੀ ਵਾਲੀ ਬੋਤਲਾਂ ਉਹ ਸਾਂਭਣੀਆਂ, ਤੇ ਹਸਬੈਂਡ ਵੀ ਨਾਲ ਲੱਗੇ ਹੋਏ ਸੀਗੇ। ਤੇ ਬਸ ਇਸੇ ਤਰ੍ਹਾਂ ਜੋ ਹੈ ਕੰਮ ਚੱਲ ਰਿਹਾ ਸੀਗਾ। ਤੇ ਜੋ ਹੈ ਇੱਕ ਹੋਰ ਰੂਟੀਨ ਜੋ ਮੈਂ ਫੋਲੋ ਕਰਦੀ ਹਾਂ ਅੱਜ ਕੱਲ੍ਹ, ਮੈਂ ਡਾਈਨਿੰਗ ਟੇਬਲ 'ਤੇ ਜੋ ਹੈ ਬੋਟਲ ਪਾਣੀ ਦੀਆਂ ਭਰ ਕੇ ਰੱਖਦੀ ਹਾਂ, ਜਿਸ ਨਾਲ ਕਿ ਕਦੇ ਵੀ ਪਾਣੀ ਪੀਣ ਨੂੰ ਜੀਅ ਕਰਦਾ ਹੈ ਤਾਂ ਆਪਾਂ ਪੀ ਸਕਦੇ ਹਾਂ। ਕਈ ਵਾਰ ਅਸੀਂ ਜੋ ਹੈ ਫਰਿੱਜ 'ਚੋਂ ਪਾਣੀ ਲਿਆਉਣ ਲਈ ਜਾਂ ਫਿਰ ਕੈਂਪਰ 'ਚੋਂ ਪਾਣੀ ਲੈਣ ਦੀ ਜੋ ਹੈ ਦਿੱਕਤ ਤੋਂ ਪਰੇਸ਼ਾਨ ਹੋ ਕੇ ਆਪਾਂ ਜੋ ਹੈ ਪਾਣੀ ਪੀਣਾ ਹੀ ਇਗਨੋਰ ਕਰਦੇ ਹਾਂ। ਬਟ ਜੋ ਹੈ ਪਾਣੀ ਜੇ ਸਾਹਮਣੇ ਹੋਵੇਗਾ ਤਾਂ ਅਸੀਂ ਪੀ ਸਕਦੇ ਹਾਂ। ਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਸਬਜ਼ੀ ਨੂੰ ਲਾਇਆ ਫਟਾਫਟ ਤੜਕਾ, ਸ਼ਾਮ ਦਾ ਵੇਲਾ ਹੋ ਗਿਆ ਸੀਗਾ। ਤੇ ਬਸ ਜੀ ਸਿੰਪਲ ਉਹੀ ਪ੍ਰੋਸੀਜਰ ਜੋ ਤੁਸੀਂ ਜਾਣਦੇ ਹੀ ਹੋ। ਤੇ ਇਸ ਤਰ੍ਹਾਂ ਜੋ ਹੈ ਸਬਜ਼ੀ ਵੀ ਆਪਣੀ ਜੋ ਹੈ ਰੈਡੀ ਹੋ ਗਈ ਸੀ।
ਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਸਬਜ਼ੀ ਨੂੰ ਚੰਗੀ ਤਰ੍ਹਾਂ ਰਲਾ ਕੇ ਜੋ ਹੈ ਢੱਕ ਕੇ ਰੱਖ ਦੇਣਾ ਹੈ ਤੇ ਉਸ ਤੋਂ ਬਾਅਦ ਜੀ ਉਸ ਨੂੰ ਜੋ ਹੈ 1 ਮਿੰਟ ਪਕਾਉਣਾ ਹੈ ਤੇ ਉਸ ਤੋਂ ਬਾਅਦ ਉਸ ਜੋ ਹੈ ਆਪਾਂ ਪਾਣੀ ਐਡ ਕਰਨਾ ਹੈ। ਪਾਣੀ ਐਡ ਕਰਕੇ ਜੀ ਉਸ ਨੂੰ ਕਰ ਦਾਂਗੇ, ਢੱਕ ਕੇ ਰੱਖ ਦਾਂਗੇ। ਤੇ ਇਸ ਤੋਂ ਬਾਅਦ ਜੀ ਕੁਝ ਸੀਗੇ ਡੱਬੇ ਜੋ ਫਿਲ ਕਰਨੇ ਸੀਗੇ, ਜਿਵੇਂ ਰਾਜਮਾ ਤੇ ਜੋ ਹੈ ਸੀਗਾ ਸਾਬਤ ਜੋ ਹੈ ਧਨੀਆ ਸੀਗਾ, ਮੈਂ ਉਸਨੂੰ ਜੋ ਹੈ ਗ੍ਰਾਈਂਡ ਕਰਕੇ ਪੀਸ ਕੇ ਪਾਊਡਰ ਬਣਾਉਣਾ ਸੀਗਾ। ਸਭ ਤੋਂ ਪਹਿਲਾਂ ਜੀ ਧੁੱਪ ਲਵਾ ਕੇ ਉਸਨੂੰ ਜੋ ਹੈ ਮੈਂ ਚੰਗੀ ਤਰ੍ਹਾਂ ਚੁਗ ਲਿਆ ਤੇ ਚੋਗਣ ਤੋਂ ਬਾਅਦ ਜੀ ਇਹ ਮੈਂ ਫਿਲ ਕਰ ਰਹੀ ਹਾਂ ਗ੍ਰਾਈਂਡ ਕਰਕੇ ਜੋ ਹੈ ਸੁੱਕਾ ਧਨੀਆ ਹੈ। ਇਹ ਵੀ ਜੋ ਹੈ ਮਸਾਲਿਆਂ ਵਿੱਚ ਬਹੁਤ ਟੇਸਟੀ ਲੱਗਦਾ ਹੈ। ਤੇ ਇਸ ਤੋਂ ਬਾਅਦ ਜੀ ਬੇਟੀ ਸਬਰਵੀਰ ਕੌਰ ਜੀ ਕਰ ਰਹੇ ਸੀਗੇ ਕੁਛ ਕੰਮ, ਟਿਊਸ਼ਨ ਜਾਣ ਲਈ ਤਿਆਰ ਹੋ ਰਹੇ ਸੀਗੇ। ਤੇ ਬਸ ਜੀ ਇਸ ਤੋਂ ਬਾਅਦ ਸਬਜ਼ੀ ਵੀ ਤਿਆਰ ਸੀਗੀ ਤੇ ਇਹ ਜੋ ਹੈ ਹੁਣ ਜੋ ਸ਼ਾਮ ਦਾ ਵੇਲਾ ਹੋ ਗਿਆ ਸੀਗਾ ਜੋਤ ਦਾ। ਤੇ ਬਸ ਜੀ ਆਪਾਂ ਜੋਤ ਜਗਾਈ ਤੇ ਪਰਮਾਤਮਾ ਦਾ ਸ਼ੁਕਰ ਕੀਤਾ। ਤੇ ਬਸ ਜੀ ਇੱਧਰ ਜੋ ਹੈ ਡਿਨਰ ਦੀ ਤਿਆਰੀ ਹੋ ਚੁੱਕੀ ਸੀ।
ਉਦੋਂ
ਇੰਨਾ ਕਿਉਂ?
ਹੁਣ ਕਿਉਂ ਲਾਈ ਜਾਊਗਾ।
ਤੈਨੂੰ ਬੁਲਾਇਆ ਕਿਸੇ ਨੇ? ਮੈਂ ਬੋਲ ਪਈ ਆ।
ਆਹ ਵੀਡੀਓ ਤਾਂ ਪੱਕਾ ਹੀ ਪਾਇਓ।
ਹਾਂ, ਮੈਂ ਪਾ।
ਪਾਪਾ ਜ਼ਰੂਰ ਹੀ ਵੇਖਣ, ਬੋਲਣਾ ਆਉਂਦਾ ਨਹੀਂ ਗਾ।
ਜਦੋਂ ਤੂੰ ਪੁੱਠੀ ਚੀਜ਼ ਬੋਲਣੀ ਹੁੰਦੀ ਆ, ਹੌਲੀ ਹੋ ਜਾਂਦੀ ਆ ਉਹ ਤੇ।
ਬੋਲ।
ਤੇ ਫਰੈਂਡਸ, ਮੈਂ ਜੋ ਹੈ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਹੈ। ਇਹ ਵੀਰ ਹੈ ਜੋ ਮੁਕਤਸਰ ਸਾਹਿਬ ਗੁਰਦੁਆਰੇ ਮੈਨੂੰ ਜੋ ਹੈ ਮਿਲੇ ਸੀਗੇ। ਇਹ ਵਿਚਾਰੇ ਜੋ ਹੈ ਭੀਖ ਮੰਗ ਰਹੇ ਸੀਗੇ ਤੇ ਮੈਂ ਇਹਨਾਂ ਨੂੰ ਪੈਸੇ ਦੇ ਕੇ ਇੱਕ ਵਾਰੀ ਤਾਂ ਜੋ ਮੈਂ ਅੱਗੇ ਚਲੀ ਗਈ, ਬਟ ਮੇਰੀ ਅੰਤਰ ਆਤਮਾ ਨੇ ਤੇ ਮੇਰੇ ਜੋ ਹੈ ਮੇਰਾ ਫਰਜ਼ ਸੀਗਾ ਮੈਂ ਇਹਨਾਂ ਨੂੰ ਸ਼ੇਅਰ ਕਰਾਂ ਕਿ ਸ਼ਾਇਦ ਕੋਈ ਇਹਨਾਂ ਦੀ ਹੈਲਪ ਕਰ ਦੇ। ਇਹ ਜੋ ਹੈ ਇਹ ਵੀਰਾ ਵਿਚਾਰਾ ਮੁਕਤਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਸ਼ਹੀਦ ਜੋ ਗੁਰਦੁਆਰਾ ਸਾਹਿਬ ਹੈ ਸ਼ਹੀਦਾਂ ਦਾ, ਉਹਨਾਂ ਦੇ ਸਾਹਮਣੇ ਬੈਠੇ ਹੁੰਦੇ ਨੇ ਤੇ ਇਹ ਭੀਖ ਮੰਗਦੇ ਨੇ। ਤੇ ਇਹਨਾਂ ਦਾ ਜੋ ਹੈ ਪਰਿਵਾਰ ਦੀ ਹਾਲਤ ਵੀ ਬਹੁਤ ਮਾੜੀ ਹੈ। ਦੋ ਭੈਣਾਂ ਨੇ ਵਿਆਹੀਆਂ ਹੋਈਆਂ ਨੇ ਤੇ ਇੱਕ ਜੋ ਭਰਾ ਹੈ ਉਸ ਦੀ ਡੈਥ ਹੋ ਚੁੱਕੀ ਹੈ ਵੱਡੇ ਦੀ, ਤੇ ਮਾਂ ਜੋ ਹੈ ਘਰਾਂ 'ਚ ਕੰਮ ਕਰਦੀ ਹੈ। ਜੇ ਕੋਈ ਵੀ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਹੈ ਤਾਂ ਇਹ ਅਬੋਹਰ ਰੋਡ ਜੋ ਹੈ ਗਲੀ ਨੰਬਰ 1 'ਚ ਰਹਿੰਦੇ ਨੇ। ਪਲੀਜ਼ ਇਹਨਾਂ ਦੀ ਹੈਲਪ ਕਰਿਓ।